ਸਰ, ਮੇਰਾ ਨਾਮ ਅਵਤਾਰ ਸਿੰਘ, ਪਿੰਡ ਗੋਲੇਵਾਲਾ, ਜੋ ਕਿ ਅਸੀਂ ਸੁਪਰ ਸੀਡਰ ਨਾਲ ਮਹਿਕਮੇ ਦੇ ਕਹਿਣ ਤੇ ਸਾਰਾ ਖੇਤ ਸੰਤਾਲੀ ਅਠਤਾਲੀ ਕਿੱਲੇ ਬੀਜਿਆ ਸੀ, ਜਿਹਦੇ ਵਿੱਚੋਂ ਕਿ ਦੋ ਕਿੱਲੇ ਖੇਤ ਅਚਾਨਕ ਹੀ ਪਾਣੀ ਲੇਟ ਹੋਣ ਨਾਲ ਉਹਦੇ ਤੇ ਜਿਹੜੀ ਸੁੰਡੀ ਸੀ ਉਹ ਬਹੁਤ ਜ਼ਿਆਦਾ ਹਮਲਾ ਕਰ ਗਈ ਸੀ, ਜਿਸ ਨੇ ਕਿ ਸੁੰਡੀ ਕਮ ਸੇ ਕਮ ਅੱਧੇ ਤੋਂ ਵੀ ਜ਼ਿਆਦਾ ਖਾ ਗਈ। ਅਸੀਂ ਮਹਿਕਮੇ ਵਾਲਿਆਂ ਨਾਲ ਗੱਲ ਕੀਤੀ ਕਿ ਉਹਨਾਂ ਨੇ ਸਾਨੂੰ ਆਖਿਆ ਕਿ ਤੁਸੀਂ ਇਹਨੂੰ ਕਲੋਰੋ ਥੋੜ੍ਹੀ ਬਹੁਤੀ ਵਿੱਚ ਪਾ ਦਿਓ, ਜੋ ਕਿ ਉਹਨਾਂ ਦੇ ਕਹਿਣ ਤੇ ਅਸੀਂ ਕਲੋਰੋ ਪਾਤੀ, ਪਰ ਸਾਡਾ ਮਨ ਫੇਰ ਵੀ ਨਾ ਖੜਾ। ਉਸ ਤੋਂ ਬਾਅਦ ਸਾਡੇ ਮਨ ਇਹ ਹੋਇਆ ਵੀ ਇਹਨੂੰ ਅਸੀਂ ਵਾਹ ਦਈਏ, ਇਹ ਸਾਨੂੰ ਘਾਟਾ ਪਾਊਗੀ, ਪਰ ਕੋਈ ਤਕਨੀਕ ਨਾ ਕਾਰਨ ਅਸੀਂ ਉਹਨੂੰ ਨਾ ਛੇੜਿਆ, ਉਹ ਉਵੇਂ ਦੀ ਉਵੇਂ ਖੜ੍ਹੀ ਰਹੀ। ਬਾਅਦ ਵਿੱਚ ਹੌਲੀ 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 ਅਸੀਂ ਜਿਵੇਂ ਦੂਜੀ ਕਣਕ ਨੂੰ ਪਾਣੀ ਲਾਉਂਦੇ ਰਹੇ ਜਾਂ ਖਾਦ ਪਾਉਂਦੇ ਰਹੇ, ਉਵੇਂ ਅਸੀਂ ਉਹਦੇ ਵਿੱਚ ਵੀ ਕਰਦੇ ਰਹੇ, ਪਰ ਅਖੀਰ ਤੇ ਆ ਕੇ ਉਹਦਾ ਫਟਾਰਾ ਇੰਨਾ ਜ਼ਿਆਦਾ ਹੋ ਗਿਆ ਕਿ ਬਹੁਤ ਜ਼ਿਆਦਾ। ਇਸ ਲਈ ਅਸੀਂ ਮਹਿਕਮਾ ਸਾਡੇ ਕੋਲੇ ਫਿਰ ਜਦੋਂ ਪੱਕੀ ਸੀ, ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਗਿਆ, ਉਹਨਾਂ ਨੇ ਇੱਕ ਮਰਲਾ ਫੀਤੇ ਨਾਲ ਮਿਣ ਕੇ ਚੰਗੀ ਔਰ ਮਾੜੀ ਦਾ ਕੱਢ ਕੇ ਉਹਨੇ ਕੁੱਟ ਕੁੱਟ ਕੇ ਉਹਦੇ ਵਿੱਚੋਂ ਦਾਣੇ ਕੱਢੇ, ਜੋ ਕਿ ਉਹ ਦਾਣੇ ਚੌਦਾਂ ਕਿੱਲੋ ਇੱਕ ਮਰਲੇ ਦੇ ਵਿੱਚੋਂ ਨਿਕਲੇ। ਪਰ ਸਾਨੂੰ ਫਿਰ ਵੀ ਉਹਨਾਂ ਤੇ ਵਿਸ਼ਵਾਸ ਨਾ ਆਇਆ। ਅਸੀਂ ਖੁਦ ਉਹ ਜਗ੍ਹਾ ਮਸ਼ੀਨ ਨਾਲ ਫੀਤੇ ਨਾਲ ਮਿਣ ਕੇ, ਜੋ ਕਿ ਦੋ ਕਿੱਲੇ ਨੌ ਮਰਲੇ ਜਗ੍ਹਾ ਬਣੀ, ਤੇ ਅਸੀਂ ਉਸ ਦੀ ਕੰਡੇ ਤੇ ਤੁਲਾਈ ਕੀਤੀ, ਜਿਹੜੇ ਕਿ ਦਾਣੇ ਉਹਦੇ ਵਿੱਚੋਂ ਪੰਤਾਲੀ ਕੁਆਂਟਲ ਪਚਵੰਜਾ ਕਿੱਲੋ ਨਿਕਲੇ। ਅਸੀਂ ਸਾਨੂੰ ਸਾਡੀ ਦੂਜੀ ਕਣਕ ਨਾਲੋਂ ਉਹ ਕੋਈ ਘੱਟੋ ਘੱਟ ਮਣ ਦੋ ਮਣ ਦਾ ਝਾੜ ਵੱਧ ਨਿਕਲਿਆ। ਸਾਨੂੰ ਤਾਂ ਮਹਿਕਮੇ ਤੇ ਅਸੀਂ ਕਹਿਣ ਤੇ ਵਿਸ਼ਵਾਸ ਕਰਕੇ ਉਹਨੂੰ ਰੱਖੀ ਰੱਖਿਆ, ਤੇ ਜੋ ਕਿ ਸਰਦਾਰ ਚੀਫ ਅਮਰੀ ਅਮਰੀਕ ਸਿੰਘ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਕਿੱਤੇ ਲਈ ਪ੍ਰੇਰਿਤ ਕੀਤਾ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਆਪਾਂ ਬਿਜਾਈ ਮੌਕੇ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਜਾਵੇ, ਜੋ ਕਿ ਥੋੜ੍ਹੀ ਬਹੁਤੀ ਜੇ ਕੋਈ ਕਿਤੇ ਸੁੰਡੀ ਪੈ ਵੀ ਜਾਂਦੀ ਹੈ ਤਾਂ ਉਦੋਂ ਘਬਰਾਉਣ ਦੀ ਲੋੜ ਨਹੀਂ, ਉਸ ਦਾ ਹੱਲ ਪਾਣੀ ਹੈ। ਉਹਨੂੰ ਥੋੜ੍ਹਾ ਜਿਹਾ ਵੀਹ ਦਿਨ ਦਸ ਪੰਜ ਦਸ ਦਿਨ ਪਾਣੀ ਪਹਿਲਾਂ ਲਾ ਕੇ ਉਹਦਾ ਹੱਲ ਹੈ। ਇਸ ਤੋਂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਿਸਾਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਸੁਪਰ ਸੀਡਰ ਨਾਲ ਬਿਜਾਈ ਕੀਤੀ ਜਾਵੇ ਤੇ ਅੱਗ ਨੂੰ ਰੋਕਿਆ ਜਾਵੇ।